ਕੀ ਨਾਮ ਤੁਹਾਡਾ, ਕੀ ਗੱਲ ਕੀ ਹੋਈ?
ਹਾਂਜੀ, ਮੈਂ ਜੈ ਰੱਬ ਜੀ ਦੀ, ਮੈਂ ਕੁਨਾਲ ਪਾਸੀ। ਤਾਂ ਤੁਹਾਨੂੰ ਪਤਾ ਹੀ ਹੈ ਜੀ ਕਿ jyoti nooran ਜੀ, ਮੈਂ 2 ਸਾਲ ਤੋਂ ਕੁਝ ਵੀ ਮੈਂ ਬੋਲਿਆ ਵੀ ਨਹੀਂ, ਨਾ ਮੈਂ ਬੋਲਣਾ ਚਾਹੁੰਦਾ ਸੀ ਕਿ ਜਿਹੜਾ ਆਪਣੀ ਲਾਈਫ 'ਚ ਜਿੱਦਾਂ ਕੁਛ ਹੈਗਾ ਠੀਕ ਆ, ਪਰ ਥੋੜ੍ਹੇ ਦਿਨਾਂ ਤੋਂ ਹੀ ਇਹ ਕੰਟੀਨਿਊਸਲੀ ਕਰ ਰਹੇ, ਕਦੀ ਕੁਛ ਕਦੀ ਕੁਛ। ਮੈਨੂੰ ਨਹੀਂ ਪਤਾ ਕੀ ਪਲਾਨ ਕਰਦੇ ਪਏ ਸੀ ਇਹ। ਤਾਂ ਅੱਜ ਇਹਨਾਂ ਦੀ ਕਾਲ ਆਉਂਦੀ ਆ ਕਿ ਕਿੱਥੇ ਆ ਤੂੰ? ਮੈਂ ਕਿਹਾ ਮੈਂ ਫਿਲੌਰ। ਕਹਿੰਦੀ ਤੂੰ ਹੁਣੀ ਆਏਂਗਾ ਜਲੰਧਰ? ਉਹ ਭਾਜੀ ਪਰਿਵਾਰ ਬਚਾਉਣ ਲਈ ਪੰਕਜ ਭਾਜੀ ਕੌਣ ਨਹੀਂ ਕੁਛ ਕਰਦਾ, ਤੁਸੀਂ ਮੈਨੂੰ ਦੱਸੋ। ਹੁਣ ਇੱਕੋ ਦਮ ਕਾਲ ਆਈ, ਜੇ ਮੇਰੇ ਦਿਲ 'ਚ ਕੁਛ ਇੱਦਾਂ ਦਾ ਹੋਵੇ ਵੀ ਜੋਤੀ ਨੇ ਮੇਰੇ ਨਾਲ ਗਲਤ ਕਰਨਾ ਜਾਂ ਕੁਛ ਹੈ, ਤੇ ਮੈਂ ਇਕੱਲਾ ਕਦੀ ਵੀ ਨਾ ਆਉਂਦਾ ਭਾਜੀ, ਕਦੀ ਵੀ ਨਾ ਆਉਂਦਾ। ਮੈਂ ਫਿਰ ਵੀ ਸਭ ਕੁਛ ਭੁਲਾ ਕੇ ਮੈਂ ਆਇਆ। ਔਰ ਭਾਜੀ ਇਹਨੇ ਮੈਨੂੰ ਵਿਧੀਪੁਰ ਰੋਡ 'ਤੇ ਬੁਲਾਇਆ, ਫਲਾਈਓਵਰ ਦੇ ਕੋਲ ਸੁਨਮਸਾਨ 'ਚ। ਮੈਂ ਜਦੋਂ ਵਿਧੀਪੁਰ ਚੌਂਕ ਦੇ ਵਿੱਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਇਹਨਾਂ ਦੀਆਂ ਦੋਨੋਂ ਗੱਡੀਆਂ ਖੜੀਆਂ, ਕਿ ਇਹ ਕਿਸੇ ਪਲਾਨ 'ਚ ਮੈਨੂੰ ਬੁਲਾ ਰਹੇ ਆ। ਔਰ ਭਾਜੀ ਮੈਂ ਪਿੱਛੋਂ ਹੀ ਜਿਹੜਾ ਵਿਧੀਪੁਰ ਵਾਲਾ ਡਿਵਾਈਡਰ ਆ ਨਾ, ਮੈਂ ਉੱਥੋਂ ਹੀ ਯੂ ਟਰਨ ਲੈ ਕੇ ਤੇ ਮੈਂ ਵਾਪਿਸ ਹੋਣ ਲੱਗਾ ਤੇ ਚਾਰ ਬੰਦੇ ਇਹਨਾਂ ਨੇ i20 ਗੱਡੀ ਦੇ ਵਿੱਚ ਖੜੇ ਕੀਤੇ ਹੋਏ, ਉਹ ਚੋਰ ਚੱਕੇ ਜੇ ਜਿਹੜੇ ਅੰਨ ਵਾਲੇ ਲਈ ਫਿਰਦੇ, ਕੋਈ ਫੀਮ ਵੇਚਣ ਵਾਲਾ, ਕੋਈ ਕੁਛ ਵੇਚਣ ਵਾਲਾ, ਸਭ ਮਤਲਬ ਸਭ ਦਾ ਹੁਣ ਹੋਊਗਾ ਨਿਬੇੜਾ, ਇੱਦਾਂ ਨਹੀਂ ਜਾਂਦੇ ਹੁਣ ਇਹ। ਤੇ ਉਹ ਬੰਦਿਆਂ ਨੇ ਨਾ ਮੇਰਾ ਇੱਦਾਂ ਕਾਰ ਰੋਕ ਕੇ ਚਾਰਾਂ ਜਣਿਆਂ ਨੇ ਮੇਰਾ ਕੜਾ ਫੜਿਆ, ਆਹ ਦੇਖੋ ਕੜਾ ਫੜਿਆ, ਤੇ ਕੜੇ ਤੋਂ ਫੜ ਕੇ ਕਹਿੰਦੇ ਅਸੀਂ ਸੀਏ ਸਟਾਫ ਤੋਂ ਆ, ਤੇ ਚਾਰਾਂ ਨੇ ਪਿਸਟਲਾਂ ਰੱਖ ਦਿੱਤੀਆਂ ਮੇਰੇ ਤੇ। ਮੈਂ ਉੱਥੋਂ ਭਾਜੀ ਕੜਾ ਕਿਸੇ ਤਰ੍ਹਾਂ ਛੁਡਾ ਕੇ, ਮੇਰੇ ਗੁੱਟ ਵੀ ਛਿੱਲਿਆ ਗਿਆ ਸਾਰਾ, ਤੇ ਮੈਂ ਗੱਡੀ ਨਠਾਈ। ਇਹਨਾਂ ਨੇ ਭਾਜੀ ਪਠਾਨਕੋਟ ਫਲਾਈਓਵਰ ਦੇ ਕੋਲ ਆ ਕੇ ਨਾ ਉੱਥੋਂ ਫੋਰਚੂਨਰਾਂ ਵੀ ਰਲ ਗਈਆਂ ਤੇ i20 ਵੀ ਰਲ ਗਈ। ਇਹਨਾਂ ਨੇ ਮੇਰੀ ਗੱਡੀ 'ਚ ਗੱਡੀਆਂ ਮਾਰੀ ਕਿੰਨੀ ਵਾਰ, ਮੈਂ ਕਦੀ ਅੱਗੇ ਹੋਵਾਂ ਕਦੀ ਪਿੱਛੇ ਹੋਵਾਂ। ਵਿਧੀਪੁਰ ਤੋਂ ਲੈ ਕੇ ਤੇ ਮੈਨੂੰ ਲੱਗਦਾ ਕਿ ਮਕਸੂਦਾ ਵੀ ਪੁਲ ਟੱਪ ਗਏ ਸੀ ਅਸੀਂ, ਪਠਾਨਕੋਟ ਚੌਂਕ ਵੀ ਟੱਪ ਗਏ ਸੀ ਅਸੀਂ। ਤਾਂ ਇਹਨਾਂ ਨੇ ਉੱਥੇ ਤੱਕ ਮੇਰੇ ਮਗਰ ਗੱਡੀ, ਜਦੋਂ ਇਹਨਾਂ ਨੇ ਪਠਾਨਕੋਟ ਚੌਂਕ ਟੱਪਦੇ ਮੇਰੇ 'ਚ ਗੱਡੀ ਮਾਰੀ ਨਾ, ਤੇ ਟਾਇਰ ਸਾਰਾ ਬਲਾਸਟ ਹੋ ਗਿਆ। ਉਹ ਜਿੰਨੀ ਦੂਰ ਤੱਕ ਜਾ ਸਕਿਆ ਮੈਂ ਉਨੀ ਦੂਰ ਤੱਕ ਕਾਰ ਲੈ ਕੇ ਗਿਆ ਰਿਮ ਦੇ ਉੱਪਰ ਹੀ। ਇਹਨਾਂ ਨੇ ਭਾਜੀ ਉੱਥੇ ਜਿੱਥੇ ਮੇਰੀ ਗੱਡੀ ਰੁਕ ਗਈ, ਇਹਨਾਂ ਨੇ ਤਿੰਨੇ ਗੱਡੀਆਂ ਰੋਕੀਆਂ ਆਪਣੀਆਂ। jyoti nooran ਜੀ ਆ ਵਿੱਚੇ ਅਵਿਨਾਸ਼ ਕੁਮਾਰ ਅਭੀ, ਜਿਹਨੂੰ ਹੁਣ jyoti nooran ਨੇ ਬਣਾਇਆ ਹੋਇਆ ਉਸਮਾਨ, ਸਭ ਝੂਠ, ਸਭ ਝੂਠ, ਇਹਦੇ ਸਾਰੇ ਕੰਮ ਝੂਠ ਕੁੜੀ ਦੇ। ਤੇ ਔਰ ਨਾਲ ਜਿਹੜੇ ਇਹਨਾਂ ਨੇ ਪਤੰਦਰ ਰੱਖੇ ਹੋਏ ਨੇ ਵੱਡੇ ਬਦਮਾਸ਼, 10-10 ਜਾਣੇ, 8-8 ਜਾਣੇ ਇਕੱਲੇ ਬੰਦੇ ਨੂੰ ਘੇਰਦੇ ਨਾ ਪੁੱਤ, ਵਕਤ ਤੁਹਾਨੂੰ ਹੁਣ ਦੱਸੂਗਾ। ਤੁਹਾਨੂੰ ਮੈਂ 2 ਸਾਲਾਂ ਤੋਂ ਕੁਛ ਨਹੀਂ ਕਿਹਾ, ਔਰ ਤੁਸੀਂ ਸਾਰੇ ਗੰਦ ਦੇ ਭਰੇ ਹੋਏ ਹੋ, ਇਲਜ਼ਾਮ ਦੂਜਿਆਂ ਤੇ ਲਾਉਂਦੇ ਹੋ ਨਾ, ਇੱਕ ਬੰਦਾ ਵੀ ਤੁਹਾਡੇ ਵਿੱਚੋਂ ਸਾਲੇ ਰੱਬ ਨੂੰ ਮੰਨਣ ਵਾਲਾ ਨਹੀਂ। ਆ ਵਿੱਚ ਹੀ ਆ ਤੁਹਾਡੀ jyoti nooran ਵੀ। ਹੁਣ ਨਹੀਂ ਮੈਂ ਡਰਦਾ jyoti nooran ਤੇਰੇ ਤੋਂ।
ਇਹ ਵੀ ਪਤਾ ਲੱਗਾ ਕਿਡਨੈਪਿੰਗ ਵੀ ਕਰਨ ਦੀ ਕੋਸ਼ਿਸ਼ ਕੀਤੀ।
ਭਾਜੀ ਜਦੋਂ ਗੱਡੀ ਉੱਥੇ ਮੇਰੀ ਰੁਕ ਗਈ ਬਲਾਸਟ ਹੋਣ ਤੋਂ ਬਾਅਦ, ਟਾਇਰ ਬਲਾਸਟ ਹੋ ਗਏ, ਉੱਥੋਂ ਇਹਨਾਂ ਨੇ 8 ਜਾਣਿਆਂ ਨੇ ਮੈਨੂੰ ਇੰਨਾ ਕੁ ਕੁੱਟਿਆ ਭਾਜੀ, ਆਪਣੇ ਵੱਲੋਂ ਤਾਂ ਇਹਨਾਂ ਨੇ ਮੈਨੂੰ ਮਾਰ ਦਿੱਤਾ, ਮਾਰ ਕੇ ਇਹਨਾਂ ਨੇ ਆਪਣੇ ਵੱਲੋਂ 8-9 ਜਾਣਿਆਂ ਨੇ ਮੈਨੂੰ ਗੱਡੀ 'ਚ ਆਪਣੀ ਦੇ ਵਿੱਚ ਜਿਹੜੀ ਇਹਨਾਂ ਦੀ i20 ਉਹ 'ਚ ਚੱਕ ਕੇ ਸਿੱਟ ਲਿਆ। ਔਰ ਜਦੋਂ ਭਾਜੀ ਇਹ ਚੱਕ ਕੇ ਸਿੱਟ ਕੇ ਨਾ ਰੋਂਗ ਸਾਈਡ ਖੂਹ ਤੇ ਲੈ ਕੇ ਚੱਲਦੇ ਇਹਨੂੰ, ਇੱਧਰ ਲੈ ਕੇ ਚੱਲਦੇ ਇਹਨੂੰ, ਤੇ ਇਹਨਾਂ ਨੇ ਜਦੋਂ ਨਾ ਮੈਨੂੰ ਚੱਕ ਕੇ ਸਿੱਟ ਕੇ ਉਧਰੋਂ PCR ਦੀ ਗੱਡੀ ਆ ਗਈ। ਕੁਦਰਤੀ ਜਿੱਦਾਂ ਮੇਰੀ ਕਿਸਮਤ ਜਾਂ ਸੰਗਤ ਦੀਆਂ ਦੁਆਵਾਂ, ਉਹ PCR ਦੀ ਗੱਡੀ ਆਂਦੀ ਦੇਖ ਕੇ ਨਾ ਭਾਜੀ ਇਹਨਾਂ ਦਾ ਦਿਮਾਗ ਟਨਕ ਗਿਆ ਕਿ ਉਹਨਾਂ ਨੇ ਹੁਣ ਦੇਖ ਲਿਆ ਵਾ ਔਰ ਇਹਦੀ ਗੱਡੀ ਇੱਥੇ ਡੈਮੇਜ ਹੋਈ ਖੜੀ ਆ ਤੇ ਪੁਲਿਸ ਕਾਰਵਾਈ ਕਰੂਗੀ, ਤੇ ਨਹੀਂ ਤਾਂ ਇਹਨਾਂ ਨੇ ਭਾਜੀ ਕੁਝ ਨਹੀਂ ਪਤਾ ਲੱਗਣ ਦੇਣਾ ਸੀ। ਇਹਨਾਂ ਨੇ ਉਸੇ ਟਾਈਮ ਗੱਡੀ ਵਿਧੀਪੁਰ ਵੱਲੋਂ ਵਾਪਿਸ ਲੈ ਕੇ ਤੇ ਮਕਸੂਦਾਂ ਥਾਣੇ 'ਚ ਲਿਆਏ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ PCR ਦੇਖ ਚੁੱਕੇ ਆ। ਭਾਜੀ ਮਤਲਬ ਕਿ ਯਾਰ ਇੱਕ ਸੂਫੀ ਆਰਟਿਸਟ ਹੋ ਕੇ ਤੁਸੀਂ ਇਹ ਕੁਝ ਕਰਦੇ ਪਏ ਹੋ ਨਾ, ਮੈਨੂੰ ਤਾਂ ਕੋਈ ਗੱਲ ਨਹੀਂ, ਮੈਨੂੰ ਤਾਂ ਜਦ ਤੱਕ ਮੌਤ ਨਹੀਂ ਲਿਖੀ ਤਾਂ ਮੈਨੂੰ ਆਣੀ ਵੀ ਨਹੀਂ ਆ। ਤੁਸੀਂ ਬਹੁਤ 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 ਟਰਾਈਆਂ ਕੀਤੀਆਂ, ਮੈਂ ਕੁਝ ਨਹੀਂ ਬੋਲਿਆ। ਤੂੰ ਬਹੁਤ ਕੁਝ ਬੋਲੀ ਜੋਤੀ, ਬਹੁਤ ਕੁਝ ਬੋਲੀ ਤੂੰ।
ਉੱਥੇ ਰਾਮਾ ਮੰਡੀ ਥਾਣੇ ਕਿੱਦਾਂ ਆ ਗਏ?
ਰਾਮਾ ਮੰਡੀ ਥਾਣੇ 'ਚ ਭਾਜੀ ਪਹਿਲਾਂ ਇਹ ਮੈਨੂੰ ਮਕਸੂਦਾਂ ਲੈ ਗਏ ਨਾ ਚੱਕ ਕੇ, ਕਿਉਂਕਿ ਗੱਡੀ ਆਪਣੀ ਆ ਰਾਮਾ ਮੰਡੀ ਦੇ ਕੋਲ ਘਿਸੜ ਘਿਸੜ ਕੇ ਆ ਗਈ ਸੀ ਨਾ, ਤਾਂ ਕਰਕੇ ਫਿਰ ਉਹ ਕੇਸ ਇੱਥੇ ਉਹਨਾਂ ਨੇ ਲਿਆਂਦਾ ਵਾ ਰਾਮਾ ਮੰਡੀ ਦੇ ਵਿੱਚ। ਹੁਣ ਮੈਂ ਬਿਆਨ ਦਿੱਤੇ ਨੇ, ਮੈਂ MLR ਕਟਵਾਉਣ ਲੱਗਾ ਹਾਂ। ਤੇ ਭਾਜੀ ਬਾਕੀ ਸੰਗਤ ਤੁਹਾਨੂੰ ਸਾਰਾ ਕੁਝ ਪਤਾ ਹੈ, ਕੌਣ ਝੂਠ ਹੈ ਕੌਣ ਸੱਚ ਹੈ। ਤੇ ਔਰ ਮੈਂ ਇੱਕੋ ਚੀਜ਼ ਕਹਿਣਾ ਚਾਹੂੰਗਾ, ਜਿਹੜਾ ਜੋ ਕੋਈ ਗਾਉਂਦਾ ਪਿਆ ਨਾ ਉਹ ਦਿਲ ਤੋਂ ਹੈ ਨਹੀਂ। ਔਰ ਮੈਂ ਕਲਾਕਾਰ ਭਰਾ, ਫਕੀਰ ਭਰਾ, ਬਹੁਤ ਜਲਦੀ ਤੁਹਾਡੇ ਮੂਹਰੇ ਬਹੁਤ ਕੁਝ ਏਦਾਂ ਦਾ ਲੈ ਕੇ ਆਉਂਗਾ ਕਿ ਸ਼ਾਇਦ ਮੁੜ ਕੇ ਤੁਸੀਂ ਸ਼ਕਲ ਵੀ ਨਾ ਦੇਖੋ ਕਿਸੇ ਦੀ। ਇਹ ਸਭ ਗੱਲਾਂ ਹੀ ਨੇ, ਸਭ ਗੱਲਾਂ ਹੀ ਨੇ। ਜਿਹੜੇ ਸੱਚੀ ਦੇ ਸੂਫੀ ਹੋਏ ਨੇ ਨਾ, ਉਹਨਾਂ ਨੇ ਕੀੜੀਆਂ ਵੀ ਨਹੀਂ ਮਾਰੀਆਂ ਕਦੀ, ਕੀੜੀ ਨੂੰ ਵੀ ਨਹੀਂ ਨੁਕਸਾਨ ਹੋਣ ਦਿੱਤਾ। ਇਹ ਤਾਂ ਦਿਲਾਂ ਨਾਲ ਖੇਡਦੇ ਫਿਰਦੇ ਨੇ। ਰੱਬ।
ਹਾਂਜੀ ਮੈਡਮ, ਕੀ ਗੱਲ ਕੀ ਹੋਈ ਸੀਗੀ?
ਗੱਲ ਕੁਛ ਨਹੀਂ, ਇਹ ਨਾ ਕਿੰਨੇ ਦਿਨਾਂ ਤੋਂ ਨਾ ਤੰਗ ਪਰੇਸ਼ਾਨ ਬਹੁਤ ਕਰਦਾ ਸੀਗਾ ਤੇ ਮਤਲਬ ਇਦਾਂ ਹੀ ਫੋਨ ਮੈਸੇਜ WhatsApp ਤੇ ਨਾ ਜਾਣ ਕੇ ਮਤਲਬ ਗਲਤ ਮੈਸੇਜ ਕਰਦਾ ਰਹਿੰਦਾ ਸੀਗਾ ਤੇ ਕਾਫੀ ਚੀਜ਼ਾਂ ਤੋਂ ਮਤਲਬ ਇਦਾਂ ਇਮੋਸ਼ਨਲ ਬਲੈਕਮੇਲ ਬਹੁਤ ਕਰਦਾ ਪਿਆ ਸੀਗਾ।
ਬਲੈਕਮੇਲ ਕਰਦਾ ਸੀਗਾ।
ਤੇ ਫਿਰ ਮੈਂ ਇਹਨੂੰ ਅੱਜ ਉਸ ਗੱਲ ਤੋਂ ਮੈਂ ਇਹਨੂੰ ਮਿਲਣ ਆਈ ਅੱਜ ਤੇ ਇਹਨੇ ਬੁਲਾਇਆ ਫੋਨ ਕਰਕੇ ਨਾ, ਤੇ ਫਿਰ ਮੈਂ ਆਈ ਤੇ ਇਹਨੇ ਮੈਨੂੰ।
ਇਹਨੇ ਬੁਲਾਇਆ ਨਾ ਆਪਾਂ ਨੂੰ, ਉਤੋਂ ਇਹ WhatsApp ਕਾਲ ਲਾ ਕੇ ਸਾਨੂੰ ਜਦੋਂ ਫੋਨ ਕਰਦੇ WhatsApp ਕਾਲ ਲਗਾਉਂਦਾ ਸੀਗਾ ਤੇ ਕਦੀ ਕਦੀ Snapchat ਤੇ ਕਾਲ ਲਗਾਉਂਦਾ ਸੀਗਾ, ਕਦੀ Snapchat ਤੇ ਕਦੀ WhatsApp ਕਾਲ ਲਗਾਉਂਦਾ ਸੀਗਾ ਇਹ ਕਿ ਮੇਰੇ ਕੋਲ ਤੁਹਾਡੇ ਕੋਈ ਪ੍ਰੂਫ ਆ, ਮੈਂ ਮੀਡੀਆ 'ਚ ਦੇਣੇ ਆ ਜਾਂ ਇੱਦਾਂ ਕਰ ਦੇਣੀ ਉੱਦਾਂ ਕਰ ਦੇਣੀ ਆ। ਮਤਲਬ ਕਿ ਸਾਨੂੰ ਮੈਂਟਲੀ ਹਰਾਸਮੈਂਟ ਕਰਦਾ ਸੀਗਾ ਸਾਨੂੰ ਦੋਨਾਂ ਨੂੰ। ਤੇ ਅੱਜ ਨਾ ਇਹਨੇ ਕਿਹਾ ਕਿ ਕਹਿੰਦਾ ਮੈਂ ਲਿੱਦੜਾ ਪੁਲ ਥੱਲੇ ਖੜਾ, ਤੁਸੀਂ ਉੱਥੇ ਆਓ। ਤੇ ਉੱਥੇ ਜੋਤੀ ਜੀ ਗਏ, ਮੈਨੂੰ ਦੱਸਿਆ ਨਹੀਂ ਘਰੋਂ ਇਹਨਾਂ ਨੇ। ਉੱਥੇ ਜਦੋਂ ਗਏ ਇਹਨਾਂ ਨੇ ਬਦਤਮੀਜ਼ੀ ਕਰਨ ਲੱਗ ਪਿਆ ਇਹ, ਤੇ ਨਾਲ ਇਹਦੇ ਚਾਰ ਮੁੰਡੇ ਸੀ ਹੋਰ ਆਲਟੋ ਗੱਡੀ 'ਚ, ਇਹ ਨਹੀਂ ਪਤਾ ਸਾਨੂੰ ਕੌਣ ਸੀਗਾ, ਅਣਪਛਾਤੇ ਬੰਦੇ ਸੀਗੇ, ਸਾਨੂੰ ਪਛਾਣ ਨਹੀਂ ਹੋਏ। ਮੁੜ ਕੇ ਜਦੋਂ ਜੋਤੀ ਜੀ ਨੇ ਮੈਨੂੰ ਫੋਨ ਕੀਤਾ, ਮੈਂ ਉੱਥੇ ਲੱਗ ਕੇ ਮੇਰੇ ਦੋ ਮੁੰਡੇ ਸੀਗੇ, ਮੈਂ ਉਹਨਾਂ ਨੂੰ ਭੇਜਿਆ। ਇਹਨੇ ਉਹਨਾਂ ਨੂੰ ਦੇਖ ਕੇ ਆਪਣੀ ਗੱਡੀ ਚੜਾ ਲਈ ਤੇ ਇਹਦੀ ਗੱਡੀ ਦਾ ਵੇਰਕਾ ਮੈਨੂੰ ਕੁਮਾਰ ਦੇ ਲਾਗੇ ਟਾਇਰ ਪਾੜ ਗਿਆ, ਗੱਡੀ ਟਰੱਕ ਦੇ ਵਿੱਚ ਹਿੱਟ ਹੋਈ ਤੇ ਉੱਥੇ ਟਾਇਰ ਪਾੜ ਗਿਆ। ਮੁੜ ਕੇ ਪਠਾਨਕੋਟ ਚੌਂਕ ਲਾਗੇ ਇਹਦੀ ਗੱਡੀ ਰੋਕ ਲਈ ਇਹਨੇ ਆਪੇ, ਜੋ ਟਾਇਰ ਪਾਟਾ ਗੱਡੀ ਚੱਲੀ ਨਹੀਂ, ਟਾਇਰ ਪਾਟੇ ਤੇ ਗੱਡੀ ਚਲਾਉਂਦਾ ਰਿਹਾ ਇਹ।
ਤੇ ਟਾਇਰ ਪੱਟੇ ਦੇ ਉਹ ਗੱਡੀ ਨੇ ਰੋਕੀ ਆ। ਸਾਡੇ ਮੁੰਡੇ ਨੇ ਬੈਂਸਿਆ, ਇਹ ਹੱਥੋਂ ਪਈ ਉਹਨਾਂ ਹੱਥ ਤੇ ਦੰਦੀਆਂ ਵੀ ਵੱਢੀਆਂ ਮੁੰਡੇ ਦੇ ਇਹਨੇ, ਠੀਕ ਆ। ਇਹਨੇ ਕਿਰਪਾਨ ਵੀ ਕੱਢ ਕੇ ਮਾਰੀ ਸਾਡੇ ਮੁੰਡੇ ਦੇ। ਫਿਰ ਸਾਡੇ ਮੁੰਡੇ ਨੇ ਫੜ ਕੇ ਇਹਨਾਂ ਨੂੰ ਥਾਣੇ ਲੈ ਗਏ ਇੱਕ ਨੰਬਰ। ਅਸੀਂ ਲੈ ਜਾਣਾ ਸੀਗਾ ਇਹਨਾਂ ਨੂੰ ਰਾਮਾ ਮੰਡੀ ਥਾਣੇ, ਮੁੰਡਿਆਂ ਨੂੰ ਪਤਾ ਨਹੀਂ ਸੀਗਾ, ਉਹ ਇੱਕ ਨੰਬਰ ਥਾਣੇ ਲੈ ਗਏ। ਜੋਤੀ ਜੀ ਮੇਰੇ ਨਾਲ ਪਹਿਲੋਂ ਥਾਣੇ ਪਹੁੰਚ ਗਏ ਸੀ। ਅਸੀਂ ਥਾਣੇ ਪਹੁੰਚੇ, ਨਾਲ ਹੀ ਇਹਨੂੰ ਥਾਣੇ ਲਿਆਂਦਾ। ਫਿਰ ਥਾਣੇ ਵਾਲਿਆਂ ਨੇ ਤੇ ਰਾਮਾ ਮੰਡੀ ਥਾਣਿਆਂ ਨੇ ਫੋਨ ਕੀਤਾ, ਮੌਕੇ ਤੇ ਗਈ ਉੱਥੇ ਪੁਲਿਸ ਜਿੱਥੇ ਸਾਡੀ ਵਾਰਵਾ ਹੋਇਆ ਵਾ। ਤੇ ਅਸੀਂ ਲਿੱਦੜਾ ਪੁਲ ਥੱਲੇ ਨੇ ਗਏ, ਜਿੱਥੇ ਗੱਡੀ ਖੜੀ ਸੀ ਉੱਥੇ ਗਏ ਅਸੀਂ। ਉੱਥੇ ਉਹਨਾਂ ਨੇ ਸਾਨੂੰ ਵੀ ਬੁਲਾਇਆ, ਇਹਨੂੰ ਵੀ ਨਾਲ ਲਿਆਂਦਾ ਥਾਣੇ ਵਾਲਿਆਂ ਨੇ। ਉੱਥੋਂ ਉਹਨਾਂ ਨੇ ਸਾਰਾ ਮੌਕੇ ਤੇ ਦੇਖ ਲਿਆ ਜੋ ਵੀ ਸੀਗਾ। ਸਾਨੂੰ ਹੁਣ ਥਾਣੇ ਲੈ ਕੇ ਆਏ ਸੀਗੇ ਇੱਥੇ, ਨਾਲ ਇਹਦੇ ਸਾਡੇ ਬਿਆਨ ਲਿਖੇ ਆ ਜੋ ਜੋ ਸਾਨੂੰ ਇਹ ਹਰਾਸਮੈਂਟ ਕਰਦਾ ਸੀ। ਅੱਜ ਤੋਂ 5 ਮਹੀਨੇ ਪਹਿਲਾਂ ਵੀ ਇਹਨੇ ਨਾ ਨਕੋਦਰ ਚੌਂਕ ਲਾਗੇ ਰੋਕਣ ਦੀ ਕੋਸ਼ਿਸ਼ ਕੀਤੀ ਜੋਤੀ ਜੀ ਨੂੰ। ਉਹ ਵੀ ਕੰਪਲੇਂਟ ਅਸੀਂ 1 ਨੰਬਰ ਡਿਵੀਜ਼ਨ ਨੰਬਰ 1 ਦੇ ਵਿੱਚ ਉਹ ਵੀ ਲਿਖੀ ਹੋਈ ਹੈ, ਪੈਂਡਿੰਗ ਪਈ ਆ। ਉਦੋਂ ਵੀ ਪੁਲਿਸ ਨੇ ਇਹਨੂੰ ਫੋਨ ਕਰਕੇ ਬੁਲਾਇਆ, ਉਦੋਂ ਵੀ ਆਇਆ ਨਹੀਂ ਇਹ। ਮਤਲਬ ਸਾਨੂੰ ਕਦੀ ਗਾਲਾਂ ਕੱਢਦਾ ਵਾ, ਕਦੀ ਕੁਛ ਕਰਾਂਦਾ, ਕਦੀ ਸਾਨੂੰ ਸ਼ੋਆਂ ਦੇ ਹਮਲੇ ਕਰਾ ਦਿੰਦਾ ਸਾਡੇ ਤੇ, ਸਾਡੇ ਸ਼ੋਅ ਵੀ ਫੜਦਾ ਵਾ, ਉਹਨਾਂ 'ਚ ਵੀ ਪੈਸੇ ਖਾ ਲੈਂਦਾ ਵਾ। ਤੇ ਆ ਪਿੱਛੇ ਜਿਹੇ ਸਾਡੇ ਇਹ ਨਕੋਦਰ ਚੌਂਕ ਲਾਗੇ ਵੀ ਹਮਲਾ ਹੋਇਆ ਵਾ, ਉਹ ਵੀ ਨਹੀਂ ਹਜੇ ਵੈਰੀਫਾਈ ਹੋਇਆ, ਠੀਕ ਆ। ਮੈਂ ਕਿ ਇੱਦਾਂ ਦੀਆਂ ਹਰਕਤਾਂ ਕਰਾਂਦਾ। ਇਹ ਕਹਿੰਦਾ ਪੁਲਿਸ ਨੂੰ ਕਹਿੰਦਾ ਕਿ ਸਾਡੀ ਗੱਡੀ ਵਿੱਚ ਗੱਡੀ ਹਿੱਟ ਮਾਰ ਕੇ ਰੋਕੀ ਇਹਨਾਂ ਨੇ। ਸਾਡੀ ਗੱਡੀ 'ਚ ਹਿੱਟ ਹੋਈ, ਸਾਡੀ ਗੱਡੀ ਵੀ ਟੁੱਟੂਗੀ। ਇਹਦੀ ਗੱਡੀ ਟੁੱਟੀ ਹੈ, ਜੇ ਸਾਡੀ ਇਹਦੀ ਗੱਡੀ ਦੇਖੋ ਕਿੰਨੀ ਡੈਮੇਜ ਹੋਈ ਹੈ। ਜੇ ਸਾਡੀ ਗੱਡੀ ਇਹਦੇ ਵਿੱਚ ਹਿੱਟ ਹੋਊਗੀ, ਸਾਡੀ ਵੀ ਗੱਡੀ ਵੀ ਟੁੱਟੂਗੀ ਨਾ। ਸਾਡੀ ਗੱਡੀ ਦੱਸੋ ਕਿੱਥੋਂ ਟੁੱਟੀ ਹੈ? ਸਾਡੀ ਗੱਡੀ ਤਾਂ ਪਹਿਲਾਂ ਟੁੱਟੀ ਆ, ਜਿਹੜੀ ਉਹ ਹੋਈ ਸੀਗੀ ਆਪਣੇ ਗੁਰੂ ਨਾਨਕ ਮਿਸ਼ਨ ਚੌਂਕ ਦੇ ਲਾਗੇ, ਉਹੀ ਗੱਡੀ ਸਾਡੀ ਹਿੱਟ ਹੋਈ ਪਈ ਆ। ਹੋਰ ਸਾਡਾ ਕੋਈ ਨੁਕਸਾਨ ਨਹੀਂ ਹੋਇਆ, ਨਾ ਅਸੀਂ ਇਹਦੀ ਗੱਡੀ 'ਚ ਹਿੱਟ ਕੀਤਾ ਨਾ ਵਾਸਤਾ। ਮੌਕੇ ਤੇ ਪੁਲਿਸ ਆਈ ਆ, ਪੁਲਿਸ ਨੇ ਇਹਨੂੰ ਲੈ ਕੇ ਥਾਣੇ ਹੁਣ ਰਿਕਵਰ ਕੀਤਾ। ਸਾਡੇ ਦੋ ਮੁੰਡੇ ਵੀ ਇੱਥੇ ਬਿਠਾਏ ਆ, ਜਿਹੜੇ ਮੁੰਡਿਆਂ ਨੇ ਸਾਨੂੰ ਇਹਨਾਂ ਨੂੰ ਫੜਿਆ ਸੀਗਾ। ਦੋ ਮੁੰਡੇ ਸਾਡੇ ਆ, ਇਹ ਵੀ ਨਾਲ ਬਿਠਾਇਆ।
ਦਰਖਾਸਤ ਦਿੱਤੀ ਸਰ?
ਹਾਂਜੀ, ਦਰਖਾਸਤ ਦੇ ਦਿੱਤੀ ਅਸੀਂ, ਹਾਂਜੀ ਹੁਣ।